ਡਾਕਟਰ ਸਾਹਿਬ, ਬਹੁਤ ਸਾਰੇ ਕਿਸਾਨ ਭਰਾ ਸਾਨੂੰ ਦੇਖ ਰਹੇ ਨੇ ਤੇ ਉਹ ਇਸ ਕਰਕੇ ਦੇਖ ਰਹੇ ਨੇ ਕਿਉਂਕਿ ਉਹਨਾਂ ਦੇ ਬੱਚੇ ਇੱਥੇ ਕੁਝ ਨਾ ਕੁਝ ਕਰ ਰਹੇ ਨੇ, ਸਟੱਡੀ ਕਰ ਰਹੇ ਨੇ, ਕੋਈ BSc ਕਰ ਰਿਹਾ, ਕੁਝ ਕੋਰਸਾਂ ਦੇ ਅੰਦਰ ਪੋਸਟ ਗ੍ਰੈਜੂਏਸ਼ਨ ਦੇ ਨਾਲ ਜੁੜੇ ਹੋਏ ਆ। ਹੁਣ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਤੇ ਪੜ੍ਹ ਹੀ ਨਹੀਂ ਰਿਹਾ, ਹੋਰ ਵੀ ਬਹੁਤ ਸਾਰੇ ਤਰੱਕੀਆਂ ਕਰ ਰਿਹਾ।
ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਥੇ ਵਾਈਸ ਚਾਂਸਲਰ ਸੀ, ਖੁਦ ਲੇਖਕ ਸੀਗੇ ਬਹੁਤ ਵੱਡੇ, ਹਨਾ, ਤੇ ਉਹਨਾਂ ਦਾ ਕਰਕੇ ਹੀ ਇੱਥੇ ਬਹੁਤ ਸਾਰੇ ਲੇਖਕ ਸਰਦਾਰ ਸੰਤ ਸਿੰਘ ਸੇਖੋਂ, ਪ੍ਰੋਫੈਸਰ ਮੋਹਨ ਸਿੰਘ, ਸੁਰਜੀਤ ਪਾਤਰ, ਗੁਰਭਜਨ ਗਿੱਲ, ਡਾਕਟਰ SN ਸੇਵਕ, ਅਰਜਨ ਸਿੰਘ ਜੋਸਨ, ਇਹ ਇੱਥੇ ਕਲਚਰ ਦੇ ਵਿੱਚ ਜਦੋਂ ਲਿਟਰੇਚਰ ਦੇ ਵਿੱਚ ਗੱਲ ਕਰਦੇ ਆ ਤਾਂ ਇਸ ਯੂਨੀਵਰਸਿਟੀ ਨੇ ਡਾਕਟਰ ਜਸਵਿੰਦਰ ਭੱਲਾ, ਉਹ ਇੱਥੇ ਪੜ੍ਹੇ ਆ। ਦੇਖੋ ਹੁਣ ਮੈਂ ਤਾਂ ਨਹੀਂ ਕਹਿ ਸਕਦਾ ਕਿ ਬੱਚੇ, ਪਰ ਉਸ ਵੇਲੇ ਉਹ ਬੱਚੇ ਸੀ, ਪੜ੍ਹਦੇ ਸੀ, ਹਨਾ।
ਸਹੀ ਗੱਲ ਹੈ।
ਦੀ ਖੇਡ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਪ੍ਰਿਥੀਪਾਲ ਸਿੰਘ, ਸਰਦਾਰ ਚਰਨਜੀਤ ਸਿੰਘ, ਸਰਦਾਰ ਰਮਨਦੀਪ ਸਿੰਘ, ਬਾਲਮੁਕੰਦ ਸ਼ਰਮਾ ਹੋਰੀ ਇੱਥੇ ਪੜ੍ਹਦੇ ਸੀ, ਡਾਕਟਰ ਸੁਖਨੈਨ ਇੱਥੇ ਪੜ੍ਹਦੇ ਸੀ, ਡਾਕਟਰ ਸਤਨਾਮ ਇੱਥੇ ਪੜ੍ਹਦੇ ਸੀ, ਵੀਰ ਸੁਖਵੰਤ ਇੱਥੇ ਪੜ੍ਹਦਾ ਰਿਹਾ, ਸੁਖਵਿੰਦਰ ਸੁੱਖੀ ਸਾਡਾ ਬਹੁਤ ਅੱਛਾ ਸਟਾਰ ਹੈ, ਇਸ ਵੇਲੇ ਕੈਨੇਡਾ ਰਹਿ ਰਿਹਾ, ਹਨਾ।
ਸਤਿ ਸ਼੍ਰੀ ਅਕਾਲ, ਖੁਸ਼ਹਾਲ ਖੇਤੀ ਪ੍ਰੋਗਰਾਮ 'ਚ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮੀਨੂ ਸ਼ਰਮਾ। ਅਕਸਰ ਅਸੀਂ ਖੁਸ਼ਹਾਲ ਖੇਤੀ 'ਚ ਕਿਸਾਨਾਂ ਦੀਆਂ ਗੱਲਾਂ ਕਰਦੇ ਹਾਂ, ਸਵਾਣੀਆਂ ਦੀਆਂ ਗੱਲਾਂ ਕਰਦੇ ਹਾਂ, ਖੇਤੀ ਦੀਆਂ ਗੱਲਾਂ ਕਰਦੇ ਹਾਂ। ਅੱਜ ਗੱਲ ਥੋੜ੍ਹੀ ਜਿਹੀ ਵੱਖਰੀ ਹੋਏਗੀ ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਿਸਾਨਾਂ ਲਈ ਹੀ ਨਹੀਂ ਕੰਮ ਕਰ ਰਹੀ, ਇਹ student ਦੇ ਵੈਲਫੇਅਰ ਵਾਸਤੇ ਵੀ ਬਹੁਤ ਸਾਰਾ ਹੀ ਕੰਮ ਕਰ ਰਹੀ ਹੈ। ਅੱਜ ਸਾਡੇ ਨਾਲ ਨੇ ਡਾਕਟਰ ਨਿਰਮਲ ਜੋੜਾ, ਜੋ student ਵੈਲਫੇਅਰ ਦੇ ਡਾਇਰੈਕਟਰ ਨੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਜੋ ਇਹ ਐਡੀ ਵੱਡੀ ਯੂਨੀਵਰਸਿਟੀ ਹੈ, ਇਹ ਬੱਚਿਆਂ ਨੂੰ ਡਿਗਰੀਆਂ ਦੇ ਰਹੀ ਹੈ ਖੇਤੀਬਾੜੀ ਦੇ ਵਿੱਚ ਤੇ ਉਸ ਤੋਂ ਇਲਾਵਾ ਬਹੁਤ ਸਾਰੇ ਕੰਮ ਕਰ ਰਹੀ ਹੈ। ਕਿਹੜੇ ਕਿਹੜੇ ਕੰਮ ਕਰ ਰਹੀ ਹੈ, ਆਓ ਜਾਣਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ, ਸ਼ੋਰ ਸ਼ਰਾਬਾ ਕਾਫੀ ਹੈ ਕਿਉਂਕਿ ਬੱਚੇ ਵੈਲਫੇਅਰ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਕੰਮ ਹੋ ਰਹੇ ਨੇ।
ਜੀ। ਇਸ ਵੇਲੇ ਸਾਡਾ ਮਾਹੌਲ ਯੂਨੀਵਰਸਿਟੀ ਦਾ, ਕਿਉਂਕਿ ਸਾਡੇ ਆਉਣ ਵਾਲੇ ਦਿਨਾਂ 'ਚ ਸਟੇਟ ਫੈਸਟੀਵਲ ਹੈ, Punjab State Inter University Youth Festival, Punjab government the directorate of youth services ਕਰਾ ਰਿਹਾ, ਉਹਦੇ 'ਚ ਵੀ ਸਾਡੇ ਵਿਦਿਆਰਥੀ ਬਿਜੀ ਆ ਕਾਫੀ।
ਜੀ। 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 ਡਾਕਟਰ ਸਾਹਿਬ, ਬਹੁਤ ਸਾਰੇ ਕਿਸਾਨ ਭਰਾ ਸਾਨੂੰ ਦੇਖ ਰਹੇ ਨੇ ਤੇ ਉਹ ਇਸ ਕਰਕੇ ਦੇਖ ਰਹੇ ਨੇ ਕਿਉਂਕਿ ਉਹਨਾਂ ਦੇ ਬੱਚੇ ਇੱਥੇ ਕੁਝ ਨਾ ਕੁਝ ਕਰ ਰਹੇ ਨੇ, ਸਟੱਡੀ ਕਰ ਰਹੇ ਨੇ, ਕੋਈ BSc ਕਰ ਰਿਹਾ, ਕੁਝ ਕੋਰਸਾਂ ਦੇ ਅੰਦਰ ਪੋਸਟ ਗ੍ਰੈਜੂਏਸ਼ਨ ਦੇ ਨਾਲ ਜੁੜੇ ਹੋਏ ਆ।
ਜੀ। ਜੀ।
ਹੁਣ ਉਹਨਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਤੇ ਪੜ੍ਹ ਹੀ ਨਹੀਂ ਰਿਹਾ, ਹੋਰ ਵੀ ਬਹੁਤ ਸਾਰੇ ਤਰੱਕੀਆਂ ਕਰ ਰਿਹਾ।
ਜੀ।
ਤੁਸੀਂ ਕਹੋਗੇ ਕਿ ਵੈਲਫੇਅਰ ਵਾਸਤੇ ਬਹੁਤ ਸਾਰੇ ਕੰਮ ਯੂਨੀਵਰਸਿਟੀ ਕਰ ਰਹੀ ਹੈ, ਕਿਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਦੱਸੋ।
ਬਿਲਕੁਲ। ਮੈਨੂੰ ਜੀ ਇਸ ਤਰ੍ਹਾਂ ਕਿ ਹਰ ਯੂਨੀਵਰਸਿਟੀ ਆ ਜਿਹੜੀ, ਉਹਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਉਹਨਾਂ ਦੇ ਵਿਅਕਤੀਤਵ ਵਿਕਾਸ ਦੇ ਲਈ ਬਹੁਤ ਸਾਰੀਆਂ ਗਤੀਵਿਧੀਆਂ ਹੁੰਦੀਆਂ Punjab agericultural ਯੂਨੀਵਰਸਿਟੀ ਲੁਧਿਆਣਾ ਦਾ ਵੀ ਮੈਂਡੇਟ ਇਹ ਆ ਕਿ ਅਸੀਂ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਨਾਲ ਨਾਲ, ਪੜ੍ਹਾਈ ਦੇ ਨਾਲ, ਪੜ੍ਹਾਈ ਦੇ ਪੈਰਲਲ ਉਹਨਾਂ ਨੂੰ ਇਹੋ ਜਿਹੀਆਂ ਗਤੀਵਿਧੀਆਂ ਦੇ ਨਾਲ ਜੋੜਦੇ ਆ ਕਿ ਉਹਨਾਂ ਦਾ ਆਤਮ ਵਿਸ਼ਵਾਸ ਵਧੇ, ਉਹਨਾਂ ਦਾ ਵਿਅਕਤੀਤਵ ਵਿਕਾਸ ਹੋਵੇ, ਉਹਨਾਂ ਦੀ ਸ਼ਖਸੀਅਤ ਜਿਹੜੀ ਆ ਉਹ ਉੱਭਰ ਕੇ ਸਾਹਮਣੇ ਆਵੇ।
ਜੀ।
ਕਿਉਂਕਿ ਅਸੀਂ ਜਾਣਦੇ ਹਾਂ ਇਸ ਗੱਲ ਨੂੰ ਕਿ Punjab agericulture ਯੂਨੀਵਰਸਿਟੀ ਲੁਧਿਆਣਾ ਨੇ ਅੰਤਰਰਾਸ਼ਟਰੀ ਪੱਧਰ ਤੇ ਖੇਤੀ ਖੋਜ ਕੀਤੀ ਆ।
ਹਾਂਜੀ।
ਦੁਨੀਆ ਦੇ ਨਕਸ਼ੇ ਤੇ pau ਦਾ ਨਾਂ।
ਬਿਲਕੁਲ।
ਪਿੱਛੇ ਜੇ ਤੁਸੀਂ ਸੁਣਿਆ ਵੀ ਹੋਣਾ ਕਿ ਅਸੀਂ ਭਾਰਤ ਦੀਆਂ ਜਿਹੜੀਆਂ ਸਾਰੀਆਂ ਐਗਰੀਕਲਚਰਲ ਇੰਸਟੀਟਿਊਸ਼ਨਸ ਨੇ ਹਾਇਰ ਐਜੂਕੇਸ਼ਨ ਦੀਆਂ, ਉਹਨਾਂ ਦੇ ਵਿੱਚੋਂ ਟੌਪ ਸਥਾਨ ਪ੍ਰਾਪਤ ਕੀਤਾ ਇਸ ਯੂਨੀਵਰਸਿਟੀ ਨੇ।
ਬਿਲਕੁਲ।
ਤੇ ਇਵੇਂ ਖੇਤੀ ਖੋਜ ਦੇ ਵਿੱਚ ਵੀ ਅੰਤਰਰਾਸ਼ਟਰੀ ਪੱਧਰ ਤੇ ਇਸ ਯੂਨੀਵਰਸਿਟੀ ਦਾ ਨਾਂ। ਲੇਕਿਨ ਇਹਦੇ ਨਾਲ ਨਾਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਦੀ, ਉਹ ਹੋਣ ਕਰਕੇ ਸਾਡੇ ਵਿਦਿਆਰਥੀਆਂ ਨੇ, ਮੈਂ ਵੀ ਇੱਥੋਂ ਦਾ ਵਿਦਿਆਰਥੀ ਰਿਹਾ ਤੇ ਸਾਡੇ ਵਿਦਿਆਰਥੀਆਂ ਨੇ ਅੰਤਰਰਾਸ਼ਟਰੀ ਪੱਧਰ ਤੇ ਖੇਡਾਂ ਦੇ ਵਿੱਚ, ਸਾਹਿਤ ਦੇ ਵਿੱਚ, ਸੱਭਿਆਚਾਰ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਤੇ ਇਸੇ ਤਰ੍ਹਾਂ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਵਿਦਿਆਰਥੀ ਆ ਉਹ ਚੰਗੇ ਮਾਰਗ ਦੇ ਉੱਪਰ ਤੁਰਨ, ਉਹਨਾਂ ਨੂੰ ਆਪਣੇ ਸਬਜੈਕਟ ਦੀ ਜਾਣਕਾਰੀ ਤਾਂ ਹੋਵੇ ਹੀ ਹੋਵੇ, ਤੇ ਸਬਜੈਕਟ ਦੀ ਜਾਣਕਾਰੀ ਦੇ ਨਾਲ ਨਾਲ, ਸਬਜੈਕਟ ਦੀ ਮੁਹਾਰਤਾਂ ਦੇ ਨਾਲ ਦੇ ਨਾਲ ਉਹਨਾਂ ਦੇ ਕੋਲੇ ਇਸ ਤਰ੍ਹਾਂ ਦੇ ਗੁਣ ਵੀ ਹੋਣ ਕਿ ਉਹ ਦੁਨੀਆ ਨੂੰ ਫੇਸ ਕਰ ਸਕਣ।
ਜੀ, ਜੀ। ਬਿਲਕੁਲ ਸਹੀ ਗੱਲ ਹੈ ਡਾਕਟਰ ਸਾਹਿਬ, ਇਹ ਗੱਲ ਬੜੀ ਸੋਹਣੀ ਕਹੀ ਹੈ ਤੁਸੀਂ। ਹੁਣ ਤੁਸੀਂ ਦੇਖੋਗੇ ਜਦੋਂ ਬੱਚਾ ਇੱਕ ਕਿਤਾਬੀ ਕੀੜਾ ਬਣ ਜਾਂਦਾ ਨਾ, ਤਾਂ ਸਿਰਫ ਉਹ ਕਿਤਾਬਾਂ ਤੱਕ ਹੀ ਸੀਮਿਤ ਹੋ ਜਾਂਦਾ ਹੈ। ਜਦੋਂ ਉਹਦੇ ਵਿਅਕਤੀ ਦੇ ਵਿਕਾਸ ਦੀ ਗੱਲ ਹੁੰਦੀ ਹੈ, ਕਿਸੇ ਸਾਹਮਣੇ ਪ੍ਰੈਜੈਂਟੇਸ਼ਨ ਦੇਣ ਦੀ ਸਾਹਮਣੇ ਗੱਲ ਆਉਂਦੀ ਹੈ, ਤਾਂ ਬੱਚਾ ਉੱਥੇ ਠੁੱਸ ਹੋ ਜਾਂਦਾ ਹੈ। ਬੱਚੇ ਨੂੰ ਲੱਗਦਾ ਕਿ ਮੇਰਾ ਕੌਨਫੀਡੈਂਸ ਲੈਵਲ ਹਾਈ ਨਹੀਂ ਹੈ।
ਬਿਲਕੁਲ, ਜਿਹੜੀ ਜਾਣਕਾਰੀ ਹੈ ਨਾ, ਮਤਲਬ ਤੁਹਾਨੂੰ ਕੋਈ ਸਵਾਲ ਪੁੱਛਦਾ ਕਿ 2 ਤੇ 2 ਕਿੰਨੇ ਹੁੰਦੇ ਆ, ਸੌਖਾ 4, ਪਰ ਗੱਲ ਤਾਂ 4 ਕਹਿਣ ਦੀ ਆ ਵੀ ਕਹਿਣਾ ਕਿਵੇਂ ਆ, ਤੇ ਪੁੱਛਣ ਵਾਲੇ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ ਆ, ਉਹ ਕੌਨਫੀਡੈਂਸ ਅਸੀਂ ਵਿਦਿਆਰਥੀਆਂ ਨੂੰ ਦੇਣਾ ਚਾਹੁੰਦੇ ਹਾਂ।
ਕਿਵੇਂ ਕਹਿਣਾ, ਡਾਕਟਰ ਸਾਹਿਬ, ਹੁਣ ਐਕਟੀਵਿਟੀਜ਼ ਦੀ ਗੱਲ ਕਰਾਂਗੇ ਕਿਸ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ?
ਜੀ। ਬਿਲਕੁਲ, Punjab agericulture ਯੂਨੀਵਰਸਿਟੀ ਲੁਧਿਆਣਾ ਦਾ ਡਾਇਰੈਕਟੋਰੇਟ ਆਫ ਸਟੂਡੈਂਟਸ ਵੈਲਫੇਅਰ ਇੱਕ ਪੂਰੀ ਤਰ੍ਹਾਂ ਇਸ ਲਈ ਡੈਡੀਕੇਟ ਹੈ ਇਹਨਾਂ ਗਤੀਵਿਧੀਆਂ ਦੇ ਲਈ, ਜਿਹਦੇ ਵਿੱਚ ਸਪੋਰਟਸ ਐਕਟੀਵਿਟੀ ਆ, ਕਲਚਰਲ ਐਕਟੀਵਿਟੀ ਆ, ਲਿਟਰੇਚਰ ਐਕਟੀਵਿਟੀ ਆ, ਯੂਥ ਐਕਟੀਵਿਟੀ ਆ, ਜਿਹੜੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਾਏ ਜਾਂਦੇ ਆ।
ਜੀ,
ਇਸੇ ਤਰ੍ਹਾਂ ਹੀ ਪਲੇਸਮੈਂਟ ਦਾ ਕੰਮ, NSS, NCC, NSO, ਇਹ ਸਾਰੇ ਜਿਹੜੇ ਯੂਨਿਟ ਹੈ ਇਹ ਇਸ ਡਾਇਰੈਕਟੋਰੇਟ ਦਾ ਇੱਕ ਹਿੱਸਾ ਹੈ ਜਿਹੜੇ ਪੈਰਲਲ ਬੱਚਿਆਂ ਲਈ ਕੰਮ ਕਰਦੇ ਆ।
ਠੀਕ ਹੈ ਡਾਕਟਰ ਸਾਹਿਬ, ਹੁਣ ਜਿਹੜੀ ਵੈਲਫੇਅਰ ਬਣਾਈ ਹੋਈ ਹੈ, ਬੱਚੇ ਆਪਣੇ ਆਪ ਅੱਗੇ ਨਹੀਂ ਆਉਂਦੇ।
ਬਿਲਕੁਲ।
ਬੱਚਿਆਂ ਦੇ ਵਿੱਚੋਂ ਗੁਣਾਂ ਨੂੰ ਪਹਿਚਾਨਣਾ ਪੈਂਦਾ ਹੈ।
ਬਿਲਕੁਲ।
ਬਹੁਤ ਸਾਰੀ ਚੀਜ਼ਾਂ ਨੂੰ ਦੇਖਣਾ ਪੈਂਦਾ ਹੈ ਨਾ।
ਦੇਖਣਾ ਪੈਂਦਾ
ਉਹ ਕਿੱਦਾਂ ਹੁੰਦਾ ਹੈ ਕੰਮ, ਕਿਉਂਕਿ ਬੱਚੇ ਬੜੇ ਸ਼ਾਏ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਇਹ ਵੀ ਥੋੜਾ ਮੁਸ਼ਕਿਲ ਲੱਗਦਾ ਹੈ ਕੰਮ।
ਹਾਂ, ਹੈ ਤਾਂ ਮੁਸ਼ਕਲ, ਪਰ ਮੈਂ ਇਸ ਗੱਲੋਂ ਵੀ ਮਤਲਬ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਜਾਂ ਡਾਇਰੈਕਟੋਰੇਟ ਨੂੰ ਖੁਸ਼ਕਿਸਮਤ ਸਮਝਦਾ ਕਿ PAU ਦੇ ਵਿੱਚ ਜਿਹੜੇ ਸਾਡੇ ਅਧਿਆਪਕ ਹੈ, ਬੇਸ਼ੱਕ ਉਹ ਆਪਣੇ ਆਪਣੇ ਵਿਸ਼ੇ ਦੇ ਨੇ, ਸਾਇੰਸ ਦਾ ਉਹਨਾਂ ਦੇ ਵਿਸ਼ੇ ਹੈ ਨਾ, ਐਗਰੀਕਲਚਰ ਸਾਇੰਸ ਹੈ ਜਾਂ ਬੇਸਿਕ ਸਾਇੰਸ ਨੇ ਜਾਂ ਕਮਿਊਨਿਟੀ ਸਾਇੰਸ ਹੈ ਜਾਂ ਇੰਜੀਨੀਅਰਿੰਗ ਹੈ, ਹਨਾ, ਫੋਰੈਸਟਰੀ ਆ, ਹਾਰਟੀਕਲਚਰ ਆ, ਇਸ ਤਰ੍ਹਾਂ ਦੇ ਸਬਜੈਕਟ ਹੈ। ਲੇਕਿਨ ਉਹ ਅਧਿਆਪਕ ਇਸ ਤਰ੍ਹਾਂ ਦੀ ਡੈਡੀਕੇਸ਼ਨ ਦੇ ਨਾਲ ਕੰਮ ਕਰਦੇ ਆ ਕਿ ਉਹ ਕਲਾਸ ਦੇ ਵਿੱਚੋਂ ਜਾਂ ਤੁਰੇ ਫਿਰਦੇ ਬੱਚਿਆਂ ਨੂੰ ਲੱਭਦੇ ਆ ਵੀ ਕਿਹੜੇ ਬੱਚੇ 'ਚ ਕਿਹੜਾ ਗੁਣ ਹੈ, ਫਿਰ ਉਹ ਤਿਆਰ ਕਰਾਉਂਦੇ ਆ। ਹੁਣ ਸਾਡੇ ਜਦੋਂ ਅਸੀਂ ਕੰਪੀਟੀਸ਼ਨ ਕਰਾਉਣੇ ਆ, ਇੰਟਰ ਕਾਲਜ ਕੰਪੀਟੀਸ਼ਨ, ਅਸੀਂ ਸਪੋਰਟਸ ਦਾ ਵੀ ਕਰਾਉਣੇ ਆ, ਕਲਚਰ ਦਾ ਵੀ ਕਰਾਉਣੇ ਆ।
ਠੀਕ ਹੈ ਜੀ।
ਉਹਨਾਂ ਦੇ ਟੀਚਰ ਇੰਚਾਰਜ ਆ, ਵੱਖ-ਵੱਖ ਡੀਨਸ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਤੇ ਉਹ ਪੂਰੀ ਉਤਸੁਕਤਾ ਦੇ ਨਾਲ ਵਿਦਿਆਰਥੀਆਂ ਨੂੰ ਚੁਣਦੇ ਆ। ਕਲਾਸ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਆਹ ਵਿਦਿਆਰਥੀ ਡਿਬੇਟ ਦੇ ਲਈ ਵਧੀਆ, ਆਹ ਵਿਦਿਆਰਥੀ ਪੋਇਮ ਲਈ ਵਧੀਆ, ਆਹ ਸਪੋਰਟਸ ਵਧੀਆ ਜਾ ਸਕਦਾ। ਫਿਰ ਉਹਨਾਂ ਦੀ ਉਹ ਰਿਹਰਸਲ ਕਰਾਉਂਦੇ ਆ। ਇਸ ਕਰਕੇ ਯਾਨੀ ਕਿ ਇੱਕ ਅਧਿਆਪਕ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਆ ਇੱਕ ਵਿਦਿਆਰਥੀ ਦੀ ਪੂਰੀ ਦੀ ਪੂਰੀ ਜਿਹੜੀ ਪਰਸਨੈਲਿਟੀ ਆ ਉਹਨੂੰ ਸ਼ੇਪ ਕਰਨ ਦੇ ਵਿੱਚ।
ਡਾਕਟਰ ਸਾਹਿਬ, ਪਿਛਲੇ ਦਿਨੀ ਤੁਸੀਂ ਕਹਿ ਲਓ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਸਾਰੇ ਕੰਪੀਟੀਸ਼ਨ ਵੀ ਹੋਏ ਨੇ, ਬਹੁਤ ਸਾਰੇ ਕਲਚਰ ਐਕਟੀਵਿਟੀਜ਼ ਵੀ ਇੱਥੇ ਹੋਈਆਂ ਹੋਣਗੀਆਂ, ਹੈ ਨਾ?
ਹੋਏ ਆ, ਹੋਈਆਂ।
ਤੁਹਾਡੇ ਜ਼ਿਹਨ ਦੇ ਵਿੱਚ ਕੋਈ ਅਜਿਹਾ ਬੱਚਾ ਜਿਹੜਾ ਮਤਲਬ ਬੜਾ ਅੱਗੇ ਤੱਕ ਨਿਕਲਿਆ ਹੋਵੇ, ਕੁਝ ਬੱਚਿਆਂ ਦੇ ਜ਼ਰੂਰ ਨਾਮ ਦੱਸੋ ਸਾਨੂੰ।
ਨਹੀਂ, ਦੇਖੋ ਉਹ ਬੱਚਾ ਮਤਲਬ ਤੁਸੀਂ ਆਉਂ ਸਮਝ ਲਓ ਨਾ ਕਿ ਉਸ ਵੇਲੇ ਤਾਂ ਉਹ ਬੱਚਾ ਹੁੰਦਾ, ਪਰ ਬਾਅਦ ਚ ਨਹੀਂ ਨਾ ਉਹਨੂੰ ਤੁਸੀਂ ਬੱਚਾ ਬੱਚਾ ਕਹਿੰਦੇ।
<laughs> ਬਿਲਕੁਲ, ਹਾਂ।
ਮਤਲਬ ਮੈਂ ਗੱਲ ਕਰਾਂ ਵੀ ਕਿਸੇ ਵੇਲੇ ਇੱਥੇ ਮਤਲਬ ਜੇ ਅਸੀਂ ਸਪੋਰਟਸ ਦੀ ਗੱਲ ਕਰੀਏ ਤਾਂ PAU ਦੀ ਜਦੋਂ ਸਪੋਰਟਸ ਦੀ ਹਿਸਟਰੀ ਦੀ ਗੱਲ ਕਰਦੇ ਆ ਤਾਂ PAU ਦਾ ਭਾਰਤੀ ਹਾਕੀ ਦੇ ਵਿੱਚ, ਹਾਕੀ ਦੀ ਖੇਡ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਹੈ।
ਹੂੰ ਹੂੰ ਅੱਛਾ ਜੀ। ਠੀਕ ਹੈ।
ਸਰਦਾਰ ਪ੍ਰਿਥੀਪਾਲ ਸਿੰਘ, ਸਰਦਾਰ ਚਰਨਜੀਤ ਸਿੰਘ, ਸਰਦਾਰ ਰਮਨਦੀਪ ਸਿੰਘ ਗਰੇਵਾਲ, ਇਹ ਤਿੰਨ ਕਪਤਾਨ ਦਿੱਤੇ।
ਹੂੰ ਹੂੰ
ਮਤਲਬ PAU ਨੇ ਇੱਕੋ ਇੱਕ ਯੂਨੀਵਰਸਿਟੀ ਆ ਜਿਹਨੇ ਤਿੰਨ ਓਲੰਪੀਅਨ ਕਪਤਾਨ ਪੈਦਾ ਕੀਤੇ, ਓਲੰਪਿਕਸ ਦੇ ਵਿੱਚ ਗਏ ਹਨਾ, ਯਾਦਵਿੰਦਰ ਸਿੰਘ ਜਾਂ ਸ਼ੀਨਨ ਮੈਡਮ, ਲਤਾ ਮਹਾਜਨ ਸ਼ੀਨਨ, ਇਸ ਤਰ੍ਹਾਂ ਦੇ ਖਿਡਾਰੀ ਪੈਦਾ ਕੀਤੇ ਆ ਇਸ ਯੂਨੀਵਰਸਿਟੀ ਨੇ।
ਹੂੰ ਹੂੰ
ਤੇ ਹਾਕੀ ਦੇ ਵਿੱਚ ਤਾਂ ਮਤਲਬ ਸਾਡੀ ਜਿਹੜੀ ਗਰਾਊਂਡ ਹੈ ਉਹ ਬੋਲਦੀ ਆ। ਮੈਂ ਤਾਂ ਹਮੇਸ਼ਾ ਹੀ ਸਰਦਾਰ ਹਰਿੰਦਰ ਸਿੰਘ ਭੁੱਲਰ ਹੋਰਾਂ ਨੂੰ ਮਤਲਬ ਇਹ ਕਹਿੰਦਾ ਕਿ ਉਹਨਾਂ ਦੇ ਸਿਰੜ ਨੇ ਸਾਨੂੰ ਹਾਕੀ ਦੇ ਬਹੁਤ ਸਾਰੇ ਸਿਤਾਰੇ ਦਿੱਤੇ ਆ।
ਹੂੰ
ਅੱਜ ਵੀ ਸਾਡੀ ਹਾਕੀ ਦੀ ਟੀਮ ਬਹੁਤ ਅੱਛੀ ਆ।
ਹੂੰ
ਠੀਕ ਹੈ, ਅਸੀਂ ਹੌਲੀ ਹੌਲੀ ਹੋਰ ਮਿਹਨਤ ਵੀ ਇਹਨਾਂ ਨੂੰ ਕਰਵਾਵਾਂਗੇ। ਇਸੇ ਤਰ੍ਹਾਂ ਹੀ ਕਲਚਰ ਦੇ ਵਿੱਚ ਜਦੋਂ ਲਿਟਰੇਚਰ ਦੇ ਵਿੱਚ ਗੱਲ ਕਰਦੇ ਆ ਤਾਂ ਇਸ ਯੂਨੀਵਰਸਿਟੀ ਨੇ ਡਾਕਟਰ ਜਸਵਿੰਦਰ ਭੱਲਾ, ਉਹ ਇੱਥੇ ਪੜ੍ਹੇ ਆ।
ਹੂੰ ਜੀ ਬਿਲਕੁਲ।
ਦੇਖੋ ਹੁਣ ਮੈਂ ਤਾਂ ਨਹੀਂ ਕਹਿ ਸਕਦਾ ਕਿ ਬੱਚੇ, ਪਰ ਉਸ ਵੇਲੇ ਉਹ ਬੱਚੇ ਸੀ, ਪੜ੍ਹਦੇ ਸੀ ਹਨਾ।
<laughs> ਹਾਂ, ਬਿਲਕੁਲ ਸਹੀ ਗੱਲ ਹੈ, ਹਾਂ।
ਬਾਲ ਮੁਕੰਦ ਸ਼ਰਮਾ ਹੋਰੀ ਇੱਥੇ ਪੜ੍ਹਦੇ ਸੀ, ਡਾਕਟਰ ਸੁਖਨੈਨ ਇੱਥੇ ਪੜ੍ਹਦੇ ਸੀ, ਡਾਕਟਰ ਸਤਨਾਮ ਇੱਥੇ ਪੜ੍ਹਦੇ ਸੀ, ਵੀਰ ਸੁਖਵੰਤ ਇੱਥੇ ਪੜ੍ਹਦਾ ਰਿਹਾ, ਸੁਖਵਿੰਦਰ ਸੁੱਖੀ ਸਾਡਾ ਬਹੁਤ ਅੱਛਾ ਸਟਾਰ ਹੈ, ਇਸ ਵੇਲੇ ਕੈਨੇਡਾ ਰਹਿ ਰਿਹਾ ਹਨਾ, ਉਹ ਇੱਥੋਂ ਮਤਲਬ ਗਿਆ, ਪੜ੍ਹ ਕੇ ਗਿਆ, MBSc MSc ਕੀਤੀ ਆ ਤੇ ਇਸ ਵੇਲੇ ਉਹ ਮਤਲਬ ਸਿੰਗਿੰਗ ਦੀ ਦੁਨੀਆ ਦੇ ਵਿੱਚ ਹੈ, ਪ੍ਰੋਫੈਸ਼ਨਲ ਦੇ ਤੌਰ ਤੇ ਉਹ ਕਰ ਰਿਹਾ।
ਹੂੰ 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 ਹੂੰ
ਇਸੇ ਤਰ੍ਹਾਂ ਹੀ ਅਸੀਂ ਬਹੁਤ ਸਾਰੇ ਫਿਲਮਾਂ ਦੇ ਐਕਟਰ ਜਾਂ ਡਰਾਮਿਆਂ ਦੇ ਐਕਟਰ ਜਾਂ ਰਾਈਟਰ, ਮਤਲਬ ਇੱਥੇ ਡਾਕਟਰ MS Randhawa ਰਹੇ ਹੋਣ ਕਰਕੇ, ਡਾਕਟਰ ਮਹਿੰਦਰ ਸਿੰਘ ਰੰਧਾਵਾ ਇੱਥੇ ਵਾਈਸ ਚਾਂਸਲਰ ਸੀ, ਖੁਦ ਲੇਖਕ ਸੀਗੇ ਬਹੁਤ ਵੱਡੇ ਹਨਾ, ਤੇ ਉਹਨਾਂ ਦਾ ਕਰਕੇ ਹੀ ਇੱਥੇ ਬਹੁਤ ਸਾਰੇ ਲੇਖਕ ਸਰਦਾਰ ਸੰਤ ਸਿੰਘ ਸੇਖੋਂ, ਪ੍ਰੋਫੈਸਰ ਮੋਹਨ ਸਿੰਘ, ਸੁਰਜੀਤ ਪਾਤਰ, ਗੁਰਭਜਨ ਗਿੱਲ, ਡਾਕਟਰ SN ਸੇਵਕ, ਅਰਜਨ ਸਿੰਘ ਜੋਸਨ, ਇਹ ਇੱਥੇ ਪੜ੍ਹਾਉਂਦੇ ਰਹੇ ਆ ਟੀਚਰ।
ਹੂੰ ਹਾਂਜੀ। ਜੀ।
SN ਸੇਵਕ ਹੋਰੀ ਸਾਰੇ ਇੱਥੇ ਰਹੇ ਆ, ਡਾਕਟਰ SS Dosanjh, ਮਤਲਬ ਇੱਥੇ ਵੱਡੇ ਰਾਈਟਰ ਕੁਲਵੰਤ ਸਿੰਘ ਵਿਰਕ ਵੱਡੇ ਕਹਾਣੀਕਾਰ, ਉਹ ਸਾਡੇ ਇੱਥੇ ਮਤਲਬ ਪੜ੍ਹਾਉਂਦੇ ਰਹੇ ਆ ਜਾਂ ਐਡੀਸ਼ਨਲ ਡਾਇਰੈਕਟਰ ਰਹੇ ਕਮਿਊਨੀਕੇਸ਼ਨ ਦੇ।
ਹੂੰ ਹੂੰ
ਇਸ ਕਰਕੇ ਇਹ ਭਾਗਾਂ ਵਾਲੀ ਧਰਤੀ ਆ ਜਿੱਥੇ ਮਤਲਬ ਇੱਥੇ ਅਜੈਬ ਚਿੱਤਰਕਾਰ ਨੇ ਕੰਮ ਕੀਤਾ, ਇੱਥੇ ਦੇਵ ਨੇ ਕੰਮ ਕੀਤਾ, ਵੱਡੇ ਆਰਟਿਸਟਾਂ ਨੇ ਕੰਮ ਕੀਤਾ, ਅਮਰਜੀਤ ਗਰੇਵਾਲ ਇੱਥੇ ਰਹੇ ਆ। ਇਸ ਕਰਕੇ ਇਸ ਧਰਤੀ ਨੂੰ ਭਾਗ ਹੈ ਤੇ ਉਹ ਭਾਗ ਅੱਗੇ ਦੀ ਅੱਗੇ ਸਾਡੇ ਵਿਦਿਆਰਥੀਆਂ ਨੂੰ ਲੱਗੇ ਹੋਏ ਆ।
ਕਹਿ ਸਕਦੇ ਹੋ ਤੁਸੀਂ ਯੂਨੀਵਰਸਿਟੀ ਸਾਰਿਆਂ ਦੀ ਮਾਂ, ਇਹਨਾਂ ਵਾਸਤੇ ਸਾਰੇ ਬੱਚੇ ਹਨ।
ਬਿਲਕੁਲ, ਯੂਨੀਵਰਸਿਟੀ ਸਾਰਿਆਂ ਦੀ ਮਾਂ, ਤੇ ਯੂਨੀਵਰਸਿਟੀ ਲਈ ਤਾਂ ਉਹ ਬੱਚੇ ਹੀ ਆ ਨਾ, ਭਾਵੇਂ ਹੁਣ ਬਜ਼ੁਰਗ ਹੋ ਗਏ।
ਸਾਰਿਆਂ ਦੀ ਮਾਂ। ਡਾਕਟਰ ਸਾਹਿਬ, ਹੁਣ ਜੇ ਖੇਡਾਂ ਦੀ ਗੱਲ ਕਹੀਏ, ਤੁਸੀਂ ਕਿਹਾ ਕਿ ਖੇਡਾਂ ਦੇ ਵਿੱਚ ਵੱਡੇ ਵੱਡੇ ਸਿਤਾਰੇ ਨਿਕਲੇ ਨੇ। ਭੁੱਲਰ ਸਾਹਿਬ ਦੀ ਗੱਲ ਕੀਤੀ ਤੁਸੀਂ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਸੀ, ਬੜੇ ਸ਼ਾਨਦਾਰ ਬੰਦੇ ਨੇ, ਹੈਨਾ, ਤੇ ਹਾਕੀ ਦੇ ਲਈ ਉਹਨਾਂ ਨੇ ਬਹੁਤ ਸਾਰਾ ਕੰਮ ਕੀਤਾ।
ਹੁਣ ਵੀ ਕਰਦੇ ਆ, ਹੁਣ ਵੀ ਮਤਲਬ ਉਹ ਆਉਂਦੇ ਆ, ਬੱਚਿਆਂ ਨੂੰ ਬਹੁਤ ਸਾਰੀ ਮਤਲਬ ਸਿੱਖਿਆ ਦਿੰਦੇ ਆ ਹਾਕੀ ਦੇ ਵਿੱਚ, ਡੈਡੀਕੇਸ਼ਨ ਆ ਉਹਨਾਂ ਦੀ।
ਬਿਲਕੁਲ। ਹੁਣ ਜੇ ਗੱਲ ਕਰੀਏ ਖੇਡ ਦੀਆਂ ਪ੍ਰਬੰਧਾਂ ਦੀ, ਕਿ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਵੇਂ ਹੁੰਦਾ ਸਾਰਾ ਕੁਝ ਮੈਨੇਜ, ਇਸ ਦੇ ਬਾਰੇ ਵੀ ਥੋੜਾ ਦੱਸ ਦਿਓ।
ਦੇਖੋ, ਇਹ ਯੂਨੀਵਰਸਿਟੀ ਦਾ ਇੱਕ ਸਿਸਟਮ ਹੁੰਦਾ ਜਿਹੜਾ ਪ੍ਰਬੰਧ ਚੱਲੀ ਜਾਂਦਾ, ਕਿਉਂਕਿ ਸਾਡੇ ਵੱਡ ਵਡੇਰਿਆਂ ਨੇ, ਮੈਂ ਕਹੂੰਗਾ ਜਿਹੜੇ ਸਾਡੇ ਪਹਿਲੇ ਸੀਗੇ, ਉਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਸਾਨੂੰ ਦਿੱਤਾ ਵਾ। Punjab agericulture ਯੂਨੀਵਰਸਿਟੀ ਲੁਧਿਆਣਾ ਦੇ ਕੋਲੇ ਇੱਕੋ ਟੱਕ ਦੇ ਵਿੱਚ 33 ਏਕੜ ਦੇ ਵਿੱਚ ਪਲੇਗਰਾਉਂਡਸ ਨੇ ਵੱਖ-ਵੱਖ। ਸਾਡੇ ਕੋਲੇ ਐਥਲੈਟਿਕ ਟਰੈਕ ਲਾ ਲਓ, ਹਾਕੀ ਦਾ ਐਸਟ੍ਰੋਟਰਫ ਹੈ ਸਾਡੇ ਕੋਲੇ, ਫੁੱਟਬਾਲ ਦਾ ਗਰਾਊਂਡ ਹੈ, ਵਾਲੀਬਾਲ, ਹੈਂਡਬਾਲ, ਬਾਸਕਟਬਾਲ, ਹਨਾ, ਜਿਮ ਸਾਡਾ ਆਪਣਾ ਹੈਗਾ, ਰੇਂਜ ਆ ਸਾਡੇ ਕੋਲ ਬਹੁਤ ਅੱਛੀ ਜਿਹੜੀ ਆ ਮਤਲਬ ਸਟੈਂਡਰਡ ਦੀ, ਸਾਈਕਲਿੰਗ ਵੈਲੋਡਰੋਮ ਸਾਡਾ ਬਹੁਤ ਅੱਛਾ ਹੈ, ਸਵਿਮਿੰਗ ਪੂਲ ਹੈ ਜਿਹੜਾ ਕਿ ਵੱਡੇ ਸਟੈਂਡਰਡ ਦਾ ਹੈਗਾ। ਇਹ ਸਾਰਾ ਕੁਝ ਅਸੀਂ 33-34 ਏਕੜ ਦੇ ਵਿੱਚ ਮਤਲਬ ਜਿਹੜਾ ਹੈਗਾ ਉਸਾਰਿਆ ਹੋਇਆ। ਔਰ ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਯੂਨੀਵਰਸਿਟੀਆਂ ਦੇ ਵਿੱਚ ਵੀ ਹੈਗਾ, ਪਰ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਕਿਸੇ ਯੂਨੀਵਰਸਿਟੀ ਦੇ ਕੋਲੇ ਹੈ ਨਹੀਂਗਾ ਜਿਸ ਤਰ੍ਹਾਂ ਸਾਡੇ ਕੋਲੇ ਹੈਗਾ ਕਿ ਅਸੀਂ ਇੱਕੋ ਜਗ੍ਹਾ ਦੇ ਉੱਪਰ ਇਹ ਟ੍ਰੇਨਿੰਗ ਸੈਂਟਰ ਸਾਰੇ ਹੈਗੇ ਆ ਸਪੋਰਟਸ ਦੇ।
ਇਹਦੇ ਬਾਰੇ ਸਰ ਥੋੜਾ ਜਿਹਾ ਹੋਰ ਵਿਸਤਾਰ ਦੇ ਨਾਲ ਦੱਸ ਦਿਓ ਕਿ ਜਿਹੜੇ ਜਿੱਦਾਂ ਹੁਣ ਤੁਸੀਂ ਕਿਹਾ ਕਿ ਵੱਖ-ਵੱਖ ਗਰਾਊਂਡ ਨੇ ਵੱਖ-ਵੱਖ ਖੇਡਾਂ ਨੂੰ ਲੈ ਕੇ, ਉੱਥੇ ਦੇ ਕੋਚ ਦੇ ਬਾਰੇ ਨਾ।
ਬਿਲਕੁਲ, ਔਰ ਸਾਡੇ ਹਾਂ ਦੇਖੋ ਜਿਹੜੇ ਗਰਾਊਂਡ ਆ ਨਾ, ਇੱਥੇ ਰੈਗੂਲਰ ਪ੍ਰੈਕਟਿਸ ਕਰਦੇ ਸਾਡੇ student. ਇੱਕ ਤਾਂ ਅਸੀਂ ਉਹਨਾਂ ਦੇ ਸਿਲੇਬਸ ਦਾ ਪਾਰਟ, ਦੇਖੋ ਸਾਡੇ ਕੋਲੇ ਬੇਸ਼ੱਕ ਸਬਜੈਕਟ ਨਹੀਂਗਾ ਕੋਈ ਸਪੋਰਟਸ ਦਾ, ਸਾਡੇ ਕੋਲੇ ਆਰਟ ਦਾ ਨਹੀਂਗਾ, ਸਾਡੇ ਕੋਲੇ ਲਿਟਰੇਚਰ ਦਾ ਸਬਜੈਕਟ ਨਹੀਂਗਾ, ਮਿਊਜ਼ਿਕ ਦਾ ਨਹੀਂਗਾ, ਲੇਕਿਨ ਇਹਦੇ ਬਾਵਜੂਦ ਵੀ ਸਾਡੇ ਬੱਚੇ ਕੰਟੀਨਿਊਟੀ ਦੇ ਵਿੱਚ ਸਪੋਰਟਸ ਦੇ ਨਾਲ, ਕਲਚਰ ਦੇ ਨਾਲ ਜੁੜੇ ਆ। ਇੱਕ ਤਾਂ ਸਾਡੀ ਪ੍ਰੈਕਟਿਸ ਇਸ ਤਰ੍ਹਾਂ ਦੀ ਬਣਾਈ ਆ ਕਿ ਜਿਸ ਤਰ੍ਹਾਂ ਹੁਣ BSc ਕਰਦੇ ਬੱਚੇ ਆ, ਉਹਨਾਂ ਲਈ NSO, NCC ਜਾਂ NSS ਰੱਖਣਾ ਕੰਪਲਸਰੀ ਹੈ, ਠੀਕ ਹੈ, ਪਾਰਟ ਆ ਉਹਨਾਂ ਦੀ, ਪਹਿਲੇ 2 ਸਾਲ ਅਸੀਂ ਉਹਨਾਂ ਨੂੰ ਦਿੰਦੇ ਆ। NSO ਬੱਚੇ ਬਹੁਤ ਇੰਟਰਸਟ ਨਾਲ ਕਰਦੇ ਆ। NSO ਦਾ ਮਤਲਬ ਹੈ ਕਿ ਜਿਹੜੀ ਸਾਡੀ ਸਪੋਰਟਸ ਆਰਗੇਨਾਈਜੇਸ਼ਨ ਆ, ਉਹਦੇ ਨਾਲ ਮਤਲਬ ਉਹਨਾਂ ਬੱਚਿਆਂ ਨੂੰ ਉਸ ਖੇਡ ਸੰਗਠਨ ਦੇ ਨਾਲ ਜੋੜਨਾ, ਤੇ ਉੱਥੇ ਉਹ ਰੋਜ਼ਾਨਾ ਪ੍ਰੈਕਟਿਸ ਕਰਦੇ ਆ ਕੇ ਸ਼ਾਮ ਨੂੰ।
ਠੀਕ ਹੈ ਜੀ।
ਹਰੇਕ ਬੱਚੇ ਨੇ ਆਪਣੇ ਮਨਪਸੰਦ ਦੀ ਗੇਮ ਚੁਣੀ ਵੀ ਆ, ਭਾਵੇਂ ਉਹ ਫੁੱਟਬਾਲ ਹੋਵੇ, ਹਾਕੀ ਹੋਵੇ, ਵਾਲੀਬਾਲ ਹੋਵੇ, ਬਾਸਕਟਬਾਲ ਹੋਵੇ, ਸਾਈਕਲਿੰਗ ਹੋਵੇ ਜਾਂ ਐਥਲੈਟਿਕਸ ਹੋਵੇ, ਹਨਾ। ਉਹ ਚੁਣ ਕੇ ਬੱਚੇ ਉਹਨਾਂ ਦੇ, ਅਸੀਂ ਉਹਨਾਂ ਦੇ ਆਪਣੇ ਕੋਚ ਨੇ, ਸਾਡੇ ਟੀਚਰ ਨੇ ਸਪੋਰਟਸ ਦੇ, ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਹੈ, ਉਹ ਰੋਜ਼ਾਨਾ 2-3 ਘੰਟੇ ਸ਼ਾਮ ਨੂੰ ਪ੍ਰੈਕਟਿਸ ਕਰਦੇ ਆ ਬੱਚੇ। ਇਹ ਰੂਟੀਨ ਆ ਉਹਨਾਂ ਬੱਚਿਆਂ ਦੀ। ਉਹ ਕੰਪਲਸਰੀ ਵਾਲੇ ਬੱਚੇ ਵੀ ਆਉਂਦੇ ਆ ਤੇ ਦੂਜੇ ਬੱਚੇ ਵੀ ਆਉਂਦੇ ਆ, ਸੀਨੀਅਰ ਬੱਚੇ ਵੀ ਉਹਨਾਂ ਦੇ ਵਿੱਚ ਆਉਂਦੇ ਆ।
ਅੱਛਾ ਜੀ।
ਇਸ ਕਰਕੇ ਯੂਨੀਵਰਸਿਟੀ ਦੇ ਵਿੱਚ ਇੱਕ ਸਪੋਰਟਸ ਕਲਚਰ ਬਣਿਆ ਹੋਇਆ ਕਿ ਸ਼ਾਮ ਨੂੰ ਤੁਸੀਂ ਆ ਕੇ ਦੇਖੋਗੇ ਗਰਾਊਂਡ ਦੇ ਵਿੱਚ ਸਾਡੇ student ਕਿਵੇਂ ਮਤਲਬ ਪੂਰੀ ਡੈਡੀਕੇਸ਼ਨ ਦੇ ਨਾਲ ਉਹ ਇੱਕ ਦੂਜੇ ਨਾਲ ਮਤਲਬ ਹੱਸ ਕੇ ਖੇਡ ਕੇ ਖੇਡਾਂ ਜਿਹੜੀਆਂ ਕਰਦੇ ਆ।
ਠੀਕ ਹੈ।
ਬਾਹਰਲੇ ਦੋਸਤ ਵੀ ਆਉਂਦੇ ਆ ਕਿਉਂਕਿ ਗਰਾਊਂਡਾਂ ਚੰਗੀਆਂ ਸਾਡੀਆਂ, ਖੇਡਣ ਵੀ ਆਉਂਦੇ ਆ ਉਹ। ਅਸੀਂ ਯੂਨੀਵਰਸਿਟੀ ਦਾ ਇੱਕ ਸਿਸਟਮ ਬਣਾਇਆ ਹੋਇਆ ਹੈਗਾ।
ਠੀਕ ਹੈ।
ਇਸੇ ਕਰਕੇ ਸਾਡੀਆਂ ਟੀਮਾਂ ਵੀ ਚੰਗੀਆਂ। ਅਸੀਂ ਇੰਟਰ ਐਗਰੀ ਯੂਨੀਵਰਸਿਟੀ ਦੇ ਵਿੱਚ ਸਪੋਰਟਸ ਦੇ ਵਿੱਚ ਜਾਂ ਜਿਹੜੀ AAU festival ਕਰਾਉਂਦੀ ਆ, ਉਹਦੇ ਵਿੱਚ ਸਾਡੇ ਬੱਚਿਆਂ ਦੀਆਂ ਅੱਛੀਆਂ ਪੋਜੀਸ਼ਨਾਂ, ਜਦੋਂ ਕਿ ਇਹ ਪਿਓਰ ਸਾਇੰਸ ਦੇ student ਹੁੰਦੇ ਆ, ਇਹਦੇ ਬਾਵਜੂਦ ਵੀ ਚੰਗੀਆਂ ਪੋਜੀਸ਼ਨਾਂ ਉਹ ਕਰਦੇ ਆ। ਇਸੇ ਤਰ੍ਹਾਂ ਹੀ ਕਲਚਰ ਦੇ ਵਿੱਚ, ਕਲਚਰ ਦਾ ਵੀ ਸਾਡਾ ਆਪਣਾ ਹੀ ਇੱਕ ਮਤਲਬ ਔਰਾ ਹੈਗਾ। Punjab agericulture university Ludhiana ਦਾ ਓਪਨ ਏਅਰ ਥੀਏਟਰ ਆ ਸਾਡੇ ਕੋਲੇ, ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਵੱਡਾ, ਪੌਲ ਆਡੀਟੋਰੀਅਮ, ਸਹੂਲਤ ਸਾਡੇ ਕੋਲੇ ਬੱਚਿਆਂ ਕੋਲੇ ਬਹੁਤ ਜ਼ਿਆਦਾ ਹੈਗੀ ਆ ਵਧੀਆ। student ਹੋਮ ਇੱਕ ਐਕਟੀਵਿਟੀ ਦਾ ਸੈਂਟਰ ਆ ਆਪਣੇ ਆਪ, ਜਿੱਥੇ ਕੋਈ ਨਾ ਕੋਈ ਐਕਟੀਵਿਟੀ ਚੱਲਦੀ ਰਹਿੰਦੀ ਆ। ਇਸ ਕਰਕੇ ਬੱਚਿਆਂ ਨੂੰ ਮਤਲਬ ਇਹ ਆ ਕਿ ਪੜ੍ਹਾਈ ਦੇ ਵਿੱਚ ਤਾਂ ਉਹਨਾਂ ਦਾ ਇੰਟਰਸਟ ਹੈ ਹੀ ਹੈ, ਪਰ ਕਈ ਵਾਰੀ ਬੱਚਿਆਂ ਨੂੰ ਹੁੰਦਾ ਕਿ ਪੜ੍ਹਾਈ ਦੇ ਵਿੱਚੋਂ ਬੰਦਾ ਪੜ੍ਹਦਾ ਪੜ੍ਹਦਾ ਕਈ ਵਾਰੀ ਹੁੰਦਾ ਨਾ ਕਿ ਹੋਰ ਪਾਸੇ ਵੀ ਰੁਚੀ ਲਾ ਲਾਂ, ਉਸ ਤਰ੍ਹਾਂ ਦੀ ਸਹੂਲਤ ਅਸੀਂ ਕਾਇਮ ਕੀਤੀ ਵਾ ਬੱਚਿਆਂ ਨੂੰ ਕਿ ਉੱਧਰ ਵੀ ਆਪਣਾ ਮਨ
ਤਰੋ ਤਾਜ਼ਗੀ ਕਰਨ ਦਾ ਇੱਕ ਤਰੀਕਾ ਹੈ ਨਾ।
ਬਿਲਕੁਲ ਬਿਲਕੁਲ।
ਆਪਣੇ ਮਨ ਨੂੰ ਤੁਸੀਂ ਤਰੋ ਤਾਜ਼ਾ ਕਿੱਦਾਂ ਕਰਨਾ ਹੈ, ਇਹ ਇੱਕ ਤਰੀਕਾ ਹੈਗਾ। ਡਾਕਟਰ ਸਾਹਿਬ, ਹੁਣ ਇੱਕ ਵੱਡਾ ਫੰਕਸ਼ਨ ਹੋਣ ਜਾ ਰਿਹਾ ਪੰਜਾਬ ਸਰਕਾਰ ਦਾ ਇੱਥੇ ਯੂਨੀਵਰਸਿਟੀ ਦੇ ਵਿੱਚ, ਉਹਦੇ ਬਾਰੇ ਵੀ ਜ਼ਰੂਰ ਦੱਸ ਦਿਓ।
ਉਹਦੇ ਲਈ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਉਹਨਾਂ ਦੀ ਅਗਵਾਈ ਦੇ ਵਿੱਚ, ਕਿਉਂਕਿ ਸਾਨੂੰ ਉਤਸ਼ਾਹ ਬਹੁਤ ਕਰਦੇ ਆ, ਬੇਸ਼ੱਕ ਉਹ ਖੁਦ ਇੱਕ ਬਹੁਤ ਅੱਛੇ ਸਾਇੰਟਿਸਟ ਆ, ਵੱਡੇ ਸਾਇੰਟਿਸਟ ਆ ਨਾ, ਟਿਸ਼ੂ ਕਲਚਰ ਦੇ ਵਿੱਚ ਬਹੁਤ ਵੱਡਾ ਨਾਮ ਉਹਨਾਂ ਦਾ, ਤੇ ਉਹ ਫਿਰ ਵੀ ਸਾਨੂੰ ਕਹਿੰਦੇ ਆ ਵੀ ਸਾਇੰਸ ਦੇ ਨਾਲ ਨਾਲ ਨਾ ਸਪੋਰਟਸ ਤੇ ਕਲਚਰ ਵੱਲ ਵੀ ਧਿਆਨ ਦਿਓ, ਤੇ ਉਹਨਾਂ ਦੀ ਰੁਚੀ ਵੀ ਹੁੰਦੀ ਹੈ, ਤੇ ਉਹਨਾਂ ਦੇ ਉਤਸ਼ਾਹ ਕਰਕੇ ਫਿਰ ਅਸੀਂ ਇਸ ਤਰ੍ਹਾਂ ਦੇ ਫੈਸਟੀਵਲ ਲੈ ਲੈਂਦੇ ਹਾਂ। ਹੁਣ ਸਾਨੂੰ ਪੰਜਾਬ ਸਰਕਾਰ ਦੇ ਯੁਵਕ ਸੇਵਾਵਾਂ ਵਿਭਾਗ ਨੇ Punjab State Inter University Youth Festival ਇੱਥੇ ਅਸੀਂ ਕਰਵਾ ਰਹੇ ਹਾਂ ਉਹਨਾਂ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਮਤਲਬ ਕਿ 29 ਨਵੰਬਰ ਤੋਂ 2 ਦਸੰਬਰ ਤੱਕ ਹੋਣੀ ਹੈ।
ਠੀਕ ਹੈ।
4 ਦਿਨ ਉਹ ਇੰਟਰਵਰਸਿਟੀ ਚੱਲਣੀ ਹੈ, ਜਿਹਦੇ ਵਿੱਚ ਪੰਜਾਬ ਦੀਆਂ ਮਤਲਬ ਲਗਭਗ 20 ਯੂਨੀਵਰਸਿਟੀਆਂ, ਮਤਲਬ 17-18 ਦੀ ਤਾਂ ਸਾਨੂੰ ਕਨਫਰਮੇਸ਼ਨ ਆ ਚੁੱਕੀ ਆ, ਲਗਭਗ 20 ਯੂਨੀਵਰਸਿਟੀਆਂ ਦੇ ਵਿਦਿਆਰਥੀ ਆ ਜਿਹੜੇ ਉਹ ਇੱਥੇ ਭਾਗ ਲੈਣਗੇ। 2000 ਵਿਦਿਆਰਥੀ ਸਾਡੇ ਕੋਲੇ ਆਊਗਾ। ਉਹ 50 ਆਈਟਮਾਂ ਦੇ ਵਿੱਚ, ਲਗਭਗ 50 ਆਈਟਮਾਂ ਜਿਹੜੀਆਂ ਉਹਨਾਂ ਨੇ ਸੰਗੀਤ ਦੀਆਂ, ਥੀਏਟਰ ਦੀਆਂ, ਨਾਚ ਦੀਆਂ, ਫਾਈਨ ਆਰਟਸ ਦੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਭਾਗ ਲੈਣਾ ਤੇ ਯੂਨੀਵਰਸਿਟੀ ਦੇ ਵਿੱਚ ਰੌਣਕਾਂ ਲੱਗਣਗੀਆਂ। ਉਹਨਾਂ ਦੀ ਕਲਾ ਦੇਖਾਂਗੇ ਅਸੀਂ, ਕਿਉਂਕਿ ਉਹ ਯੂਨੀਵਰਸਿਟੀਆਂ ਦੇ ਟੌਪਰ ਆਉਣੇ।
ਹਾਂਜੀ।
ਇੰਟਰਵਰਸਿਟੀ ਯੂਥ ਫੈਸਟੀਵਲ ਕਰਕੇ ਉਹ ਟੌਪਰ ਆਉਣੇ ਆ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਡੇ ਜਿਹੜੇ ਵਿਦਿਆਰਥੀ ਆ ਉਹ ਬੈਠ ਕੇ ਉਹਨਾਂ ਨੂੰ ਸਾਹਮਣੇ ਦੇਖਣਗੇ ਕਿ ਕਿਸ ਤਰ੍ਹਾਂ ਦੀ ਕਲਾ ਜਿਹੜੀ ਇਹਨਾਂ ਵਿਦਿਆਰਥੀਆਂ ਦੇ ਵਿੱਚ ਹੈਗੀ ਆ, ਤੇ ਅਸੀਂ ਉਹਨਾਂ ਦੀ ਮੇਜ਼ਬਾਨੀ ਕਰਨ ਦੇ ਲਈ ਮਤਲਬ ਉਤਸ਼ਾਹਤ ਆ ਆਪਣੇ ਆਪ ਦੇ ਵਿੱਚ।
ਡਾਕਟਰ ਸਾਹਿਬ, ਹੁਣ ਜਿਹੜੇ ਤੁਹਾਨੂੰ ਸੁਣ ਰਹੇ ਨੇ ਨਾ ਦਰਸ਼ਕ, ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਹੋਣਗੇ ਕਿ ਜਦੋਂ ਆਪਾਂ ਯੂਨੀਵਰਸਿਟੀ ਦੇ ਵਿੱਚ ਹਿੱਸਾ ਲੈਣ ਜਾਂਦੇ ਹਾਂ ਜਾਂ ਤੁਸੀਂ ਕਹਿ ਲਓ ਕਿ ਐਡਮਿਸ਼ਨ ਲੈਣ ਜਾਂਦੇ ਹਾਂ, ਤਾਂ ਇੱਕ ਟੈਸਟ ਦੇ ਦੌਰਾਨ ਤੁਹਾਨੂੰ ਨਿਕਲਣਾ ਪੈਂਦਾ, ਫਿਰ ਜਾ ਕੇ ਤੁਸੀਂ ਸਵਰਗ ਦੇ ਅੰਦਰ ਐਂਟਰ ਕਰਦੇ ਹੋ ਔਰ ਫਿਰ ਉਸ ਤੋਂ ਬਾਅਦ ਜਾ ਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਮਾਣ ਸਕਦੇ ਹੋ। ਤੇ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਯੂਨੀਵਰਸਿਟੀ 'ਚ, ਉਹਨਾਂ ਦੇ ਬਾਰੇ ਥੋੜਾ ਜਿਹਾ ਉਹਨਾਂ ਨੂੰ ਦੱਸੋ ਕਿ ਕਿਵੇਂ ਕਰਨਗੇ ਉਹ, ਕਿ ਕਿਵੇਂ ਆ ਸਕਦੇ।
ਬਿਲਕੁਲ, ਦੇਖੋ, Punjab agericulture ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਦਾਖਲਾ ਮਿਲਣਾ ਬਹੁਤ ਖੁਸ਼ਕਿਸਮਤੀ ਵਾਲੀ ਗੱਲ ਹੈ, ਔਰ ਅਸੀਂ ਹਮੇਸ਼ਾ ਹੀ ਸਾਡੇ ਵਿਦਿਆਰਥੀਆਂ ਨੂੰ ਜੀ ਆਇਆਂ ਆਖਦੇ ਹਾਂ। ਜਿਹੜੇ ਵਿਦਿਆਰਥੀ ਇਸ ਵੇਲੇ ਪਲੱਸ 2 ਕਰ ਰਹੇ ਆ, ਉਹਨਾਂ ਨੂੰ ਖਾਸ ਤੌਰ ਤੇ ਜੀ ਆਇਆਂ ਆਖਦੇ ਹਾਂ ਕਿ ਤੁਸੀਂ ਤਿਆਰੀ ਕਰੋ ਐਂਟਰੈਂਸ ਟੈਸਟ ਦੀ। ਇੱਥੇ ਤੁਸੀਂ ਸਾਡੇ ਕੋਲੇ 5 ਕਾਲਜ ਜਿਹੜੇ ਕੈਂਪਸ ਦੇ ਵਿੱਚ ਹੈਗੇ ਆ, ਕਾਲਜ ਆਫ ਐਗਰੀਕਲਚਰ ਖੇਤੀਬਾੜੀ ਦਾ ਕਾਲਜ, ਕਮਿਊਨਿਟੀ ਸਾਇੰਸ ਕਾਲਜ, ਇਸੇ ਤਰ੍ਹਾਂ ਹੀ ਬੇਸਿਕ ਸਾਇੰਸ ਕਾਲਜ, ਇਸੇ ਤਰ੍ਹਾਂ ਹੀ ਐਗਰੀ ਇੰਜੀਨੀਅਰਿੰਗ ਕਾਲਜ, ਇਸੇ ਤਰ੍ਹਾਂ ਹੀ ਹਾਰਟੀਕਲਚਰ ਤੇ ਫੋਰੈਸਟਰੀ ਸਾਡਾ ਕਾਲਜ ਆ। ਇਹਦੇ ਵਿੱਚ ਗ੍ਰੈਜੂਏਸ਼ਨ ਪੱਧਰ ਤੇ ਤੇ ਪੋਸਟ ਗ੍ਰੈਜੂਏਸ਼ਨ ਪੱਧਰ ਤੇ ਜਿਹੜੇ ਦਾਖਲੇ ਉਹ ਹੁੰਦੇ ਆ। ਪਰ ਪਿਆਰੇ ਵਿਦਿਆਰਥੀਓ, ਇਹ ਦਾਖਲੇ ਕਿਉਂਕਿ ਜ਼ਿਆਦਾ ਲੋਕਾਂ ਦੀ ਤਮੰਨਾ ਹੁੰਦੀ ਹੈ, ਦੋਸਤਾਂ ਦੀ, ਵਿਦਿਆਰਥੀਆਂ ਦੀ ਇੱਥੇ ਦਾਖਲਾ ਲੈਣ ਦੀ। ਇਸ ਕਰਕੇ ਇੱਥੇ ਦਾਖਲਾ ਲੈਣ ਲਈ ਮਿਹਨਤ ਬਹੁਤ ਕਰਨੀ ਪੈਂਦੀ ਹੈ। ਤੁਸੀਂ ਐਂਟਰੈਂਸ ਟੈਸਟ ਲਈ ਤਿਆਰੀ ਕਰੋ, ਔਖਾ ਵੀ ਨਹੀਂ ਹੁੰਦਾ। ਤੁਹਾਡੇ ਆਪਣੇ ਸਿਲੇਬਸ ਦੇ ਵਿੱਚੋਂ ਹੀ ਆ, ਜਿਹੜਾ ਤੁਸੀਂ ਪਲੱਸ 2 ਤੱਕ ਸਿਲੇਬਸ ਪੜ੍ਹਿਆ ਉਹਨੂੰ ਪੜ੍ਹੋ, ਜਿਹੜੇ ਕੋਰਸ ਦੇ ਵਿੱਚ ਦਾਖਲਾ ਲੈਣਾ ਤੁਸੀਂ ਉਹਦੇ ਬਾਰੇ ਤੁਹਾਨੂੰ ਗਿਆਨ ਹੋਣਾ ਚਾਹੀਦਾ। ਫਿਰ ਤੁਹਾਡਾ ਐਂਟਰੈਂਸ ਟੈਸਟ ਹੋ ਜਾਊਗਾ, ਫਿਰ ਇੰਟਰਵਿਊ ਹੋਊਗੀ, ਫਿਰ ਜਦੋਂ ਤੁਹਾਨੂੰ ਇੱਥੇ ਦਾਖਲਾ ਮਿਲ ਜਾਏਗਾ ਤੁਹਾਨੂੰ ਇੱਥੋਂ ਦੀ ਪੜ੍ਹਾਈ ਦਾ ਇੱਕ ਔਰਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਖੂਬਸੂਰਤ ਤਰੀਕੇ ਨਾਲ ਪੜ੍ਹਾਈ ਇੱਥੇ ਕਰਾਈ ਜਾਂਦੀ ਆ। ਸਾਡੇ ਕੋਲੇ ਚੰਗੇ ਕਲਾਸਰੂਮ ਨੇ, ਚੰਗਾ ਇਨਫਰਾਸਟ੍ਰਕਚਰ ਆ ਯੂਨੀਵਰਸਿਟੀ ਕੋਲੇ, ਅਧਿਆਪਕਾਂ ਦੇ ਸੁਭਾਅ ਬਹੁਤ ਵਧੀਆ, ਇੱਕ ਦੋਸਤਾਨਾ ਜਿਹੜਾ ਸਾਡਾ ਸੰਬੰਧ ਅਧਿਆਪਕਾਂ ਦਾ ਵਿਦਿਆਰਥੀਆਂ ਦੇ ਨਾਲ ਹਮੇਸ਼ਾ ਰਹਿੰਦਾ। ਇੱਥੋਂ ਦੇ ਵਿਦਿਆਰਥੀ ਫਿਰ ਇੱਥੋਂ ਦੇ ਹੋ ਕੇ ਰਹਿ ਜਾਂਦੇ ਆ। ਇਹੀ ਸਾਡੀ ਖੂਬਸੂਰਤੀ ਹੈ ਇੱਥੋਂ ਦੀ।
ਡਾਕਟਰ ਸਾਹਿਬ, ਕਈ ਲੋਕ ਸੋਚਦੇ ਨੇ ਕਿ ਜਿੱਦਾਂ ਹੁਣ ਅਸੀਂ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਟੱਡੀ ਕੀਤੀ ਤਾਂ ਖੇਤੀ ਤੋਂ ਰਿਲੇਟਡ ਹੀ ਹੈ। ਹੁਣ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੇ ਵਿਅਕਤੀਤਵ ਵਿਕਾਸ ਦੇ ਉੱਤੇ ਵੀ ਕੰਮ ਕੀਤਾ ਜਾ ਰਿਹਾ। ਖੇਤੀਬਾੜੀ ਯੂਨੀਵਰਸਿਟੀ ਜਦੋਂ ਤੁਸੀਂ ਕੰਮ ਕਰਕੇ ਆਉਂਦੇ ਹੋ ਜਾਂ ਤੁਸੀਂ ਪੜ੍ਹਾਈ ਕਰਕੇ ਆਉਂਦੇ ਹੋ, ਉਸ ਤੋਂ ਬਾਅਦ ਕਿਸ ਕਿਸ ਤਰ੍ਹਾਂ ਦੇ ਕੋਰਸਿਸ ਦੇ ਨਾਲ ਅੱਗੇ ਜੁੜ ਸਕਦੇ ਨੇ ਜਾਂ ਕਿਸ ਕਿਸ ਤਰ੍ਹਾਂ ਦੇ ਅੱਗੇ ਮੌਕੇ ਉਹਨਾਂ ਨੂੰ ਲੱਭ ਸਕਦੇ ਨੇ, ਥੋੜਾ ਜਿਹਾ ਇਸ ਬਾਰੇ ਵੀ ਦੱਸ ਦਿਓ।
ਨਹੀਂ, ਖੇਤੀਬਾੜੀ ਤਾਂ ਇੱਕ ਬ੍ਰੌਡ ਸਬਜੈਕਟ ਹੈਗਾ। ਖੇਤੀਬਾੜੀ ਐਗਰੀਕਲਚਰ, ਪਹਿਲਾਂ ਤਾਂ ਐਗਰੀਕਲਚਰ ਦੇ ਵਿੱਚ ਹੀ ਬਹੁਤ ਸਾਰੀਆਂ ਬ੍ਰਾਂਚਜ ਹੈਗੀਆਂ। ਤੁਸੀਂ ਐਗਰੋਨੋਮੀ ਪੜ੍ਹਨੀ, ਤੁਸੀਂ ਪੈਥੋਲੋਜੀ ਪੜ੍ਹਨੀ, ਤੁਸੀਂ ਹਾਰਟੀਕਲਚਰ ਪੜ੍ਹਨਾ, ਤੁਸੀਂ ਫੋਰੈਸਟਰੀ ਪੜ੍ਹਨੀ, ਅੱਗੇ ਬ੍ਰਾਂਚਾਂ ਉਹਨਾਂ ਦੀਆਂ ਸਾਰੀਆਂ ਹੈਗੀਆਂ, ਠੀਕ ਹੈ ਨਾ। ਇਕਨੋਮਿਕਸ ਪੜ੍ਹਨੀ ਆ, ਤੁਸੀਂ ਸੋਸ਼ੀਓਲੋਜੀ ਪੜ੍ਹਨੀ ਆ, ਤੁਸੀਂ ਮੈਥ ਜਾਂ ਸਾਡੇ ਜਿਹੜੇ ਦੂਜੇ ਫਿਜ਼ਿਕਸ, ਕੈਮਿਸਟਰੀ ਹੈ ਨਾ, ਇਸ ਤਰ੍ਹਾਂ ਦੇ ਸਬਜੈਕਟ ਆ ਉਹਨੂੰ ਪੜ੍ਹੋ। ਇੰਜੀਨੀਅਰਿੰਗ ਹੈ, ਐਗਰੀਕਲਚਰ ਇੰਜੀਨੀਅਰਿੰਗ ਦੇ ਵਿੱਚ ਉੱਥੇ ਸਿਵਲ ਵੀ ਆ, ਉੱਥੇ ਮਕੈਨੀਕਲ ਵੀ ਆ, ਸਾਰਾ ਕੁਝ ਪੜ੍ਹਾਇਆ ਜਾਂਦਾ। ਕਮਿਊਨਿਟੀ ਸਾਇੰਸ ਦੇ ਆਪਦੇ ਵਧੀਆ ਸਬਜੈਕਟ ਹੈ। ਇਸ ਕਰਕੇ ਪੰਜੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਪੜ੍ਹਾਈ ਦੀ ਰੇਂਜ ਬਹੁਤ ਜ਼ਿਆਦਾ ਹੈ। ਜਿੱਧਰ ਵੀ ਤੁਹਾਡਾ ਇੰਟਰਸਟ ਹੈ, ਤੁਸੀਂ Punjab agericulture ਯੂਨੀਵਰਸਿਟੀ ਲੁਧਿਆਣਾ ਦੀ ਵੈਬਸਾਈਟ ਤੇ ਜਾਓ, ਉੱਥੇ ਤੁਸੀਂ ਸਾਡਾ ਇਸ ਸਾਲ ਦਾ ਪ੍ਰੋਸਪੈਕਟ ਖੋਲ੍ਹੋ, ਪ੍ਰੋਸਪੈਕਟ ਖੋਲ੍ਹ ਕੇ ਤੁਹਾਨੂੰ ਪਤਾ ਲੱਗੂ ਕਿ ਇੱਥੇ ਕਿਸ ਤਰ੍ਹਾਂ ਦੇ ਕੋਰਸ ਅਸੀਂ ਕਰਵਾ ਰਹੇ ਹਾਂ। ਉਹ ਕੋਰਸਾਂ ਦੀ ਰੇਂਜ ਬਹੁਤ ਜ਼ਿਆਦਾ। ਤੁਸੀਂ ਆਪਣੇ ਇੰਟਰਸਟ ਦਾ ਕੋਰਸ ਉਹਦੇ ਵਿੱਚ ਦੇਖੋ ਤੇ ਫਿਰ ਅਗਲੇ ਸਾਲ ਲਈ ਤਿਆਰੀ ਕਰੋ ਉਹਦੀ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਡੇ ਇਸ ਪ੍ਰੋਗਰਾਮ ਰਾਹੀਂ ਤੁਸੀਂ Punjab agericulture ਯੂਨੀਵਰਸਿਟੀ ਦੀ ਇਹ ਤਸਵੀਰ ਵੀ ਦਿਖਾ ਰਹੇ ਆ, ਇਹ ਵਧੀਆ ਗੱਲ ਹੈ ਕਿ ਇੱਥੇ ਵਿਦਿਆਰਥੀ ਜਿਹੜੇ ਸਾਡੇ ਕਿਸ ਤਰ੍ਹਾਂ, ਦੇਖੋ ਹੁਣ ਸਾਡੇ ਮੰਨ ਲਓ ਕਿ ਸਾਡੇ ਕੋਲੇ 14-15 ਹੋਸਟਲ ਨੇ, 14 ਹੋਸਟਲ ਨੇ ਸਾਡੇ ਕੋਲੇ ਕੁੜੀਆਂ ਮੁੰਡਿਆਂ ਦੇ, ਇੱਕ ਸਾਡੇ ਕੋਲੇ ਇੰਟਰਨੈਸ਼ਨਲ student ਹੋਸਟਲ ਹੈ। ਹੋਸਟਲ ਦੀ ਫੈਸਿਲਿਟੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵਧੀਆ ਤੋਂ ਵਧੀਆ ਹੋਸਟਲ ਦੀ ਫੈਸਿਲਿਟੀ ਦਈਏ। ਖਾਣੇ ਦਾ ਬਹੁਤ ਖਿਆਲ ਰੱਖਿਆ ਜਾਂਦਾ ਕਿ ਵਿਦਿਆਰਥੀਆਂ, ਅਸੀਂ ਜ਼ਿਆਦਾਤਰ ਮੈਸ ਜਿਹੜੀਆਂ ਸਾਡੀਆਂ ਹੈਗੀਆਂ ਉਹ ਕੋਆਪਰੇਟਿਵ ਮੈਸ ਨੇ, ਕਿ ਉੱਥੇ ਵਿਦਿਆਰਥੀ ਆਪ ਜਿਹੜੇ ਆ ਉਹ ਮਤਲਬ ਸਾਰੇ ਕਾਸੇ ਨੂੰ ਮੈਨੇਜ ਕਰਦੇ ਆ ਕਿ ਕਿਵੇਂ ਖਾਣਾ ਤਿਆਰ ਕਰਨਾ। ਵੈਸੇ ਇਹਨਾਂ ਸਾਰੀਆਂ ਗੱਲਾਂ ਨਾਲੋਂ ਹੋਸਟਲ ਦੀ ਜਿਹੜੀ ਲਾਈਫ ਆ ਉਹ ਆਪਣੇ ਆਪ ਦੇ ਵਿੱਚ ਹੀ ਇੱਕ ਜ਼ਿੰਦਗੀ ਦਾ ਤੋਹਫਾ ਹੁੰਦੀ ਹੈ ਕਿ ਉੱਥੇ ਤੁਹਾਨੂੰ ਬਹੁਤ ਸਾਰੇ ਚੈਲੰਜ ਵਿੱਚੋਂ ਲੰਘਣਾ ਪੈਂਦਾ, ਬਹੁਤ ਸਾਰੀਆਂ ਤਕਲੀਫਾਂ ਚੋਂ ਲੰਘਣਾ ਪੈਂਦਾ, ਬਹੁਤ ਸਾਰੇ ਕਸ਼ਟਾਂ ਚੋਂ ਲੰਘਣਾ ਪੈਂਦਾ। ਜਿਹੜੀਆਂ ਘਰਾਂ ਦੇ ਵਿੱਚ ਸੁੱਖ ਸਹੂਲਤਾਂ ਮਿਲਦਾ, ਕਈ ਵਾਰੀ ਉਹ ਪਾਸੇ ਵੀ ਰੱਖਣੀਆਂ ਪੈਂਦੀਆਂ, ਪਰ ਉਹ ਤੁਹਾਡੀ ਜ਼ਿੰਦਗੀ ਨੂੰ ਮਤਲਬ ਕਿ ਇੱਕ ਤਰ੍ਹਾਂ ਦੀ ਤਰਾਸ਼ ਕੇ ਕੱਢਦੀਆਂ।
ਕਈ ਵਾਰੀ ਜਿਹੜੀਆਂ ਘਰਾਂ 'ਚ ਮਿਲੀਆਂ ਸਹੂਲਤਾਂ ਨਾ, ਉਹ ਤੁਹਾਨੂੰ ਫਿਰ ਭਵਿੱਖ ਦੇ ਵਿੱਚ ਵਗਾਰਾਂ ਦੇ ਨਾਲ ਟੱਕਰ ਲੈਣ ਦੇ ਲਈ ਤੁਹਾਨੂੰ ਕਮਜ਼ੋਰ ਕਰ ਦਿੰਦੀਆਂ। ਪਰ ਜਦੋਂ ਤੁਸੀਂ ਬਾਹਰ ਰਹਿੰਦੇ ਆ, ਦੂਜੇ ਵਿਦਿਆਰਥੀਆਂ ਨਾਲ ਰਹਿੰਦੇ ਆ, ਇਕੱਠੇ ਰਹਿੰਦੇ ਆ, ਇੱਕੋ ਕਮਰੇ 'ਚ ਚਾਰ ਜਾਣੇ ਰਹਿੰਦੇ ਆ ਜਾਂ ਦੋ ਜਾਣੇ ਰਹਿੰਦੇ ਆ, ਉਹ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਹੁੰਦਾ। ਇਸ ਕਰਕੇ ਹੋਸਟਲ ਦੀ ਲਾਈਫ ਜਿਹੜੀ ਆ, ਉਹ ਜ਼ਿੰਦਗੀ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਬਹੁਤ ਸਹਾਈ ਹੁੰਦੀ ਆ।
ਮੈਨੂੰ ਲੱਗਦਾ ਡਾਕਟਰ ਸਾਹਿਬ, ਤੁਹਾਡੇ ਤੋਂ ਜ਼ਿਆਦਾ ਖੂਬਸੂਰਤ ਕਿਸੇ ਦੀ ਲਾਈਫ ਨਹੀਂ ਹੋਣੀ, ਕਿਉਂਕਿ ਤੁਸੀਂ ਜਿਸ ਯੂਨੀਵਰਸਿਟੀ ਦੇ ਅੰਦਰ ਪੜ੍ਹੇ ਆ, ਉਹਦੇ ਅੰਦਰ ਹੀ ਤੁਸੀਂ ਕੰਮ ਕਰ ਰਹੇ ਹੋ। ਤੁਹਾਡੀ ਕਾਲਜ ਲਾਈਫ ਤਾਂ ਹੁਣ ਤੱਕ ਚਲੀ ਜਾ ਰਹੀ ਹੈ।
ਬਿਲਕੁਲ, ਕਿਉਂਕਿ ਮੈਂ ਇੱਥੇ ਪੜ੍ਹਿਆ, Punjab agericulture ਯੂਨੀਵਰਸਿਟੀ ਲੁਧਿਆਣਾ 'ਚ ਮੈਂ ਪੜ੍ਹਿਆ, ਇੱਥੇ ਹੀ ਮੈਂ ਫਿਰ ਪੜ੍ਹਾਉਣ ਲੱਗ ਗਿਆ, ਇੱਥੇ ਹੀ ਮੈਂ ਸਰਵਿਸ ਕੀਤੀ। ਵਿੱਚ ਦੀ ਮੈਂ 10 ਸਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੀ ਲਾਏ as a director youth welfare. ਠੀਕ ਹੈ, ਮੈਨੂੰ ਉੱਥੇ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਉਸ ਯੂਨੀਵਰਸਿਟੀ ਦੀ ਆਪਣੀ ਖੂਬਸੂਰਤੀ ਆ, ਆਪਣਾ ਇੱਕ ਉਹਦਾ ਕੰਮ ਕਰਨ ਦਾ ਤਰੀਕਾ, ਉਹਦਾ ਵੀ ਨਾਂ ਦੁਨੀਆ ਦੇ ਉੱਪਰ, pau ਦਾ ਵੀ ਨਾਂ। ਸੋ ਮੈਨੂੰ ਬਹੁਤ ਚੰਗਾ ਲੱਗਦਾ ਇੱਥੇ ਜਦੋਂ ਮੈਂ pau ਦੇ ਵਿੱਚ ਮਤਲਬ ਮੈਨੂੰ ਸਰਵਿਸ ਕਰਨ ਦਾ ਮੌਕਾ ਮਿਲਿਆ, ਸੇਵਾਵਾਂ ਦੇਣ ਦਾ ਮੌਕਾ ਮਿਲਿਆ।
ਡਾਕਟਰ ਸਾਹਿਬ, ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ ਸਾਡੇ ਵਿਦਿਆਰਥੀਆਂ ਨੂੰ, ਸਾਡੇ ਕਿਸਾਨ ਭਰਾਵਾਂ ਨੂੰ, ਜਿਨ੍ਹਾਂ ਦੇ ਬੱਚੇ ਅੱਗੇ ਐਡਮਿਸ਼ਨ ਲੈਣਾ ਚਾਹੁੰਦੇ ਨੇ?
ਦੇਖੋ, ਮੈਂ ਕਿਸਾਨ ਭਰਾਵਾਂ ਨੂੰ, ਯਾਨੀ ਕਿ ਮਾਪਿਆਂ ਨੂੰ ਤਾਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਦੁਨੀਆ ਦੇ ਵਿੱਚ ਔਲਾਦ ਨੂੰ ਬੰਦਾ ਬਹੁਤ ਵੱਡੇ ਤੋਹਫੇ ਦੇ ਸਕਦਾ, ਕੋਠੀਆਂ, ਕਾਰਾਂ, ਮਤਲਬ ਜਾਇਦਾਦਾਂ ਬਣਾ ਕੇ ਦੇ ਸਕਦਾ, ਪਰ ਵਿੱਦਿਆ ਦਾ ਤੋਹਫਾ ਸਭ ਤੋਂ ਵੱਡਾ ਹੁੰਦਾ। ਤੁਸੀਂ ਆਪਣੀ ਔਲਾਦ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ, ਕੁੜੀਆਂ ਨੂੰ ਚੰਗੇ ਵਿੱਦਿਅਕ ਅਦਾਰਿਆਂ ਦੇ ਵਿੱਚ ਪੜ੍ਹਾਉਣ ਦਾ ਸੁਪਨਾ ਲਓ ਤੇ Punjab agericulture ਯੂਨੀਵਰਸਿਟੀ ਲੁਧਿਆਣਾ ਜਿਹੜੀ ਉਹ ਚੰਗੇ ਵਿੱਦਿਅਕ ਅਦਾਰਿਆਂ ਦੇ ਵਿੱਚ ਹੈ। ਇੱਥੋਂ ਪੜ੍ਹੇ ਵਿਦਿਆਰਥੀਆਂ ਦਾ ਆਪਣਾ ਹੀ ਇੱਕ ਔਰਾ ਦੁਨੀਆ ਭਰ ਦੇ ਵਿੱਚ। ਦੇਖੋ, ਸਾਡੇ ਵਿਦਿਆਰਥੀ ਹਰ ਮੁਲਕ ਦੇ ਵਿੱਚ ਉੱਥੋਂ ਦੀ ਧਿਰ ਬਣੇ ਹੋਏ ਆ। Canada, America, England, Australia, New Zealand ਤੇ ਯੂਰਪ ਦੇ ਵਿੱਚ ਸਾਡੇ ਜਿਹੜੇ ਵਿਦਿਆਰਥੀ ਆ, ਉਹ ਕੰਮ ਕਰਦੇ ਆ। ਇਸ ਕਰਕੇ ਤੁਸੀਂ ਆਪਣੇ ਬੱਚਿਆਂ ਦੇ ਉੱਪਰ ਕਿਸੇ ਕਿਸਮ ਤੇ ਖਰਚੇ ਤੇ ਸੰਕੋਚ ਨਾ ਕਰੋ, ਉਹਨਾਂ ਨੂੰ ਪੜ੍ਹਾਓ। ਹੋਰ ਹੋਰ ਕਿਤੇ ਪਾਬੰਦੀਆਂ ਲਾ ਲਓ, ਠੀਕ ਹੈ ਨਾ। ਇੱਕ ਬੱਚੇ ਦੀ ਛੋਟੀ ਜਿਹੀ ਕਵਿਤਾ ਹੁੰਦੀ ਸੀ ਕਿ ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਅਸੀਂ ਮਤਲਬ ਉਧਰ ਪੈਸੇ ਬਰਬਾਦ ਕਰਨ ਨਾਲੋਂ ਨਸ਼ਿਆਂ ਵਾਲੇ ਪਾਸੇ ਅਸੀਂ ਬੱਚਿਆਂ ਦੀਆਂ ਕਿਤਾਬਾਂ ਦੇ ਉੱਪਰ ਪੈਸੇ ਖਰਚੋ। ਧੀਆਂ ਨੂੰ ਪੜ੍ਹਾਓ ਤਾਂ ਕਿ ਹੋਰਾਂ ਦੇ ਘਰ ਵੀ ਜਾ ਕੇ ਜਿੱਥੇ ਉਹ ਜਾਣ, ਉਹ ਘਰ ਵੀ ਬਣੇ। ਪੁੱਤਾਂ ਨੂੰ ਪੜ੍ਹਾਓ ਤਾਂ ਕਿ ਉਹ ਤੁਹਾਡੇ ਨਾਂ ਨੂੰ ਅੱਗੇ ਚਮਕਾਉਣ। ਤੇ ਨੌਜਵਾਨ ਪੀੜ੍ਹੀ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਆਪ ਨੂੰ ਕਿਤਾਬਾਂ ਦੇ ਨਾਲ ਜੋੜੋ, ਆਪਣੇ ਆਪ ਨੂੰ ਐਜੂਕੇਸ਼ਨ ਦੇ ਨਾਲ ਜੋੜੋ, ਚੰਗੀ ਵਿੱਦਿਆ ਲਓ, ਠੀਕ ਹੈ। ਆਪਦੇ ਮੁਲਕ ਦੀ ਧਰਤੀ ਦੇ ਉੱਪਰ ਮਿਹਨਤ ਕਰਕੇ ਅਸੀਂ ਕਮਾਈਏ, ਮਿਹਨਤ ਕਰਕੇ ਖਾਈਏ, ਮਿਹਨਤ ਕਰਕੇ ਨੱਚੀਏ, ਮਿਹਨਤ ਕਰਕੇ ਗਾਈਏ। ਇਹੀ ਸਾਡਾ ਵਧੀਆ ਭਵਿੱਖ ਪੰਜਾਬ ਦੇ ਵਿੱਚ ਹੋਣਾ ਚਾਹੀਦਾ।
ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਇਆ, ਬਹੁਤ ਸੋਹਣੀ ਗੱਲਬਾਤ ਕੀਤੀ, ਯੂਨੀਵਰਸਿਟੀ ਬਾਰੇ ਦੱਸਿਆ, ਵੈਲਫੇਅਰ ਕਿਵੇਂ ਇੱਥੇ ਕੰਮ ਕੀਤੇ ਜਾ ਰਹੇ ਨੇ ਉਹਨਾਂ ਦੇ ਬਾਰੇ ਦੱਸਿਆ। ਬਹੁਤ ਬਹੁਤ ਸ਼ੁਕਰੀਆ।
Thank you, thank you, ਬਹੁਤ ਬਹੁਤ ਸ਼ੁਕਰੀਆ।
ਡਾਕਟਰ ਨਿਰਮਲ ਜੋੜਾ ਸਾਡੇ ਨਾਲ ਸੀ, ਜਿਨ੍ਹਾਂ ਨੇ ਵੈਲਫੇਅਰ ਸੁਸਾਇਟੀ ਦੇ ਬਾਰੇ ਦੱਸਿਆ ਜੋ ਇੱਥੇ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਵਿਅਕਤੀਤਵ ਦਾ ਵਿਕਾਸ ਕੀਤਾ ਜਾ ਰਿਹਾ ਹੈ ਬੱਚਿਆਂ ਦੇ। ਬਹੁਤ ਸਾਰੇ ਕੰਮ Punjab agericulture ਯੂਨੀਵਰਸਿਟੀ ਕਰ ਰਹੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਨਾਂ ਕੰਮਾਂ ਦੇ ਨਾਲ ਵੀ ਜੁੜੀ ਹੋਈ ਹੈ, ਜਿੱਥੇ ਬੱਚਿਆਂ ਦੀ ਭਲਾਈ ਲਈ ਵੀ ਕੰਮ ਕੀਤੇ ਜਾ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਨਿਰਮਲ ਸਾਹਿਬ ਦਾ, ਜੋ ਸਾਡੇ ਪ੍ਰੋਗਰਾਮ ਨੂੰ ਖੂਬਸੂਰਤ ਉਹਨਾਂ ਨੇ ਬਣਾਇਆ। ਫਿਲਹਾਲ ਖੁਸ਼ਹਾਲ ਖੇਤੀ ਨੂੰ ਅੱਜ ਇੱਥੇ ਹੀ ਵਿਰਾਮ ਲਗਾਵਾਂਗੇ। ਮੀਨੂ ਸ਼ਰਮਾ ਨੂੰ ਦਿਓ ਇਜਾਜ਼ਤ, ਰੱਬ ਰਾਖਾ।